ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਰੱਖੇ। ਆਜੋ ਸ਼ੁਰੂਆਤ ਕਰਦੇ ਇੱਕ ਨਵੇਂ ਬਲੌਗ ਦੀ। ਨਵੇਂ ਬਲੌਗ ਦੀ ਆਪਾਂ ਸ਼ੁਰੂਆਤ ਕਰਦੇ ਅੱਜ ਅਨੰਦਪੁਰ ਸਾਹਿਬ ਜਾਣ ਤੋਂ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਆਜੋ ਚੱਲਦੇ ਹਾਂ ਆਪਣੇ ਨਵੇਂ ਸਫ਼ਰ ਦੇ ਉੱਪਰ ਸ੍ਰੀ ਅਨੰਦਪੁਰ ਸਾਹਿਬ ਨੂੰ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਆਓ ਚਲੀਏ। ਹਾਂਜੀ, ਤੇਲ ਭਰਾ ਕੇ ਤੁਰੇ ਸੀਗੇ, ਸ਼ੁਕਰ ਆ ਫਿਲੌਰ ਤੋਂ ਜਿਹੜਾ ਰਾਹੋਂ ਨੂੰ ਰੋਡ ਜਾਂਦਾ ਨਵਾਂ ਸ਼ਹਿਰ, ਉਹਦੀ ਵੀ ਜੂਨ ਬਦਲੀ ਆ, ਸੜਕ ਬਣ ਗਈ ਇਹ ਵੀ ਨਵੀਂ। ਨਾਲ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ। ਨਵੇਂ ਵੀਵਰ ਜਿਹੜੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਹਜੇ ਚੱਲੀ ਜਾਂਦਾ ਕੰਮ। ਵਾਹ, ਛੱਪੜ ਲੱਗਾ ਹੋਇਆ ਬਾਹਰ ਤਾਂ। ਮੈਂ ਤਾਂ ਸੋਚਦਾ ਵੀ ਵਧਾਈਆਂ ਹੋ ਗਈਆਂ ਸੜਕ ਦੀਆਂ। ਨਾ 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 ਨਾ। ਸਭ ਤੋਂ ਵੱਡੀ ਗੱਲ ਆਹਾ, ਆਹ ਚੀਜ਼ਾਂ ਸੜਕ ਨੂੰ ਖਰਾਬ ਕਰਦੀਆਂ, ਜਿਹੜਾ ਆਪਾਂ ਪਾਣੀ ਛੱਡ ਦਿੰਦੇ ਨਾ ਪਿੰਡਾਂ ਦਾ ਵੀ ਸੜਕ ਦੇ ਵਿੱਚ ਜਾਊਗਾ। ਇੱਕ ਤਾਂ ਲੋਕਾਂ ਦੇ ਕੱਪੜੇ ਗੱਡੀਆਂ ਸਾਰੇ ਖਰਾਬ ਹੁੰਦੇ ਆ, ਉੱਪਰੋਂ ਗੰਦਾ ਪਾਣੀ ਤੁਸੀਂ ਸੜਕਾਂ ਤੇ ਰੋੜ ਦਿੰਦੇ ਆ। ਇਹ ਤਾਂ ਪਿੰਡ ਦੀਆਂ ਪੰਚਾਇਤਾਂ ਨੂੰ ਚਾਹੀਦਾ ਕਿ ਤੁਸੀਂ ਇਹਨਾਂ ਦਾ ਕੋਈ ਪੱਕਾ ਹੱਲ ਕਰੋ। ਫਿਰ ਜਦੋਂ ਸੜਕ ਟੁੱਟਦੀ ਆ, ਦੋਸ਼ ਦੇਣਾ ਸਰਕਾਰ ਨੂੰ। ਇਹ ਪਹੁੰਚ ਗਿਆ ਜੀ ਨਗਰ, ਫਿਲੌਰ ਨਗਰ, ਤੇ ਇੱਥੇ ਦੀ ਮਸ਼ਹੂਰ ਦੁਕਾਨ ਦੁਆਬਾ ਸਵੀਟਸ। ਖਾਣਾ ਦਾਣਾ ਬੜਾ ਵਧੀਆ ਇਹਨਾਂ ਦਾ, ਹੁਣ ਤਾਂ ਰੈਨੋਵੇਸ਼ਨ ਕਰ ਦਿੱਤੀ ਆ। ਆਜੋ ਲੈ ਕੇ ਚੱਲਦੇ ਤੁਹਾਨੂੰ ਅੰਦਰ ਜੀ। ਖਾ ਪੀ ਕੇ ਪਹੁੰਚ ਗਏ ਹਾਂ ਹੁਣ ਸ਼ਹਿਰ ਬੰਗਾ, ਇਹ ਦੁਆਬੇ ਦਾ ਸ਼ਹਿਰ ਬੰਗਾ। ਇਸ ਤੋਂ ਬਾਅਦ ਗੜ੍ਹਸ਼ੰਕਰ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ।
Purchase your tracks today.
ਬਸ ਪਹੁੰਚ ਚੱਲੇ ਆ ਅਨੰਦਪੁਰ ਸਾਹਿਬ। ਨਾ ਨਾ ਨਾ, ਹੌਲੀ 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 ਹੌਲੀ। ਬਾਹਰਲਾ ਵਿਊ ਦੇਖੋ, ਬੜਾ ਵਧੀਆ। ਉਹ ਟੀਟੂ ਓਏ, ਰਾਹ 'ਚ ਹੀ ਫਿਰਦਾ।
Purchase your tracks today.
ਆ ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਸੀਗੇ, ਉਹ ਸੰਤ ਮਹਾਂਪੁਰਸ਼ਾਂ ਨੇ ਆਪ ਕਰੇ ਆ। ਦਸ ਬਾਰਾਂ ਕਿਲੋਮੀਟਰ ਦੀ ਸੜਕ ਜਿਹੜੀ ਆ, ਇਹ ਸੰਤ ਮਹਾਂਪੁਰਸ਼ਾਂ ਨੇ ਬਣਾਈ ਆ। ਸਰਕਾਰ ਸਾਡੇ ਤੋਂ ਭਾਲਦੀਆਂ ਵੋਟਾਂ, ਜਿਹੜੇ ਤੁਹਾਡੇ ਕੰਮ ਕਰਨ ਵਾਲੇ ਉਹ ਤੁਸੀਂ ਕਰਨੇ ਨਹੀਂ ਹੈਗੇ। ਬੜੀ ਵਧੀਆ ਸੜਕ ਬਣਾਈ ਹੋਈ ਆ। ਜਿਵੇਂ ਪਹਿਲਾਂ ਸੀਗਾ ਵੀ ਪਹਾੜੀ ਬਹੁਤ ਪੈਂਦੀ ਜਾਂ ਕਿੱਦਾਂ, ਉਹ ਸਾਰਾ ਖਤਮ ਹੋ ਗਿਆ।
Purchase your tracks today.
ਆ ਗਏ ਆਪਾਂ ਪੁਲ ਤੇ, ਜਿਹੜਾ ਨੰਗਲ ਡੈਮ ਤੋਂ ਅਨੰਦਪੁਰ ਸਾਹਿਬ ਵਾ ਵੱਲ ਨੂੰ ਜਾ ਰਿਹਾ, ਉਹ ਪੁਲ ਤੇ ਆ ਗਏ। ਇੱਥੋਂ ਅਨੰਦਪੁਰ ਸਾਹਿਬ ਦੀ ਹੱਦ ਸਟਾਰਟ ਹੋ ਜਾਂਦੀ ਆ। ਇਹ 'ਚ ਵੀ ਕਾਫੀ ਪਾਣੀ ਹੈ ਸੀ ਨਾ। ਹੈ ਉਹ ਹੁਣ ਹੀ ਨਹੀਂ ਪਾਣੀ ਹੈਗਾ। ਜਦੋਂ ਪਾਣੀ ਜਾਂਦੀ, ਉਹ ਦੇਖੋ ਕਿੱਥੇ ਤੱਕ ਪਾਣੀ ਚੱਲਦਾ ਹੈਗਾ। ਕੋਲ ਦਸ ਫੁੱਟ ਪਾਣੀ ਉੱਚਾ ਸੀ ਇਹਦਾ। ਪਹੁੰਚ ਗਏ ਆਪਾਂ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਉਹ ਆ ਗਿਆ ਬਾਪੂ ਦਾ ਘਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਬਾਪੂ, ਰੌਣਕਾਂ ਅੱਜ ਪੂਰੀਆਂ।
ਲਾਈਨ ਟੁੱਟ ਗਈ।
ਪਹੁੰਚ ਗਏ ਆ ਖਾਲਸੇ ਦੀ ਜਨਮ ਭੂਮੀ।
ਲੱਤਾਂ ਦਾ ਜ਼ੋਰ ਪਰਖਿਆ ਜਾਣਾ। ਚੱਲ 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 ਚੱਲ। ਵਾਹਿਗੁਰੂ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ। ਚੜਾਈਆਂ ਚੜੀ ਜਾਂਦੇ ਹੌਲੀ ਹੌਲੀ। ਹੱਥ ਫੜ ਲਾ। ਚੱਲ ਵਾਹਿਗੁਰੂ। ਪੂਰਾ ਜ਼ੋਰ ਲੱਗਦਾ ਹੋਇਆ ਲੱਤਾਂ ਦਾ।
ਦੇ ਨਾਲ ਕਵਿਤਾ ਦੀ ਸਾਂਝ ਪਾਈ। ਹੁਣ ਇਸ ਤੋਂ ਉਪਰੰਤ ਬੇਨਤੀ ਹੈ, ਬਾਬਾ ਸੋਹਣਾ ਸਿੰਘ ਜੀ ਸਾਹਿਬ ਨੇ ਉੱਥੇ ਹੀ ਬਹੁਤ ਸਾਰੇ ਕਵੀਆਂ ਨੇ ਜਿਹੜੀਆਂ ਕਵਿਤਾ ਦੇ ਰਾਹੀਂ ਉਸ ਪਾਤਸ਼ਾਹ ਨੂੰ ਸਜਦਾ ਕੀਤਾ ਹੈ, ਨਮਸਕਾਰ ਕੀਤੀ ਹੈ।
ਬਸ ਪਹੁੰਚ ਗਏ ਆ।
ਆਓ ਇਹਨਾਂ ਬੱਚਿਆਂ ਪਾਸੋਂ ਕਵਿਤਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਸਭ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਸ਼ਾਮ।
ਜਿਵੇਂ ਜਿਵੇਂ ਗੁਰੂ ਪਾਤਸ਼ਾਹ ਜੀ ਦੇ ਨਾਲ ਸਿੱਖਾਂ ਦਾ ਮਿਲਾਪ ਹੁੰਦਾ ਹੈ, ਤਿਵੇਂ ਤਿਵੇਂ
ਨਾ ਛੇੜ ਜਾ ਨਾ।
ਉਹਨਾਂ ਦੇ ਰਾਹੀਂ ਨਾਮ ਸਾਂਝਾ ਕੀਤਾ। ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੈ, ਉਹ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿਸ ਨੇ ਕਿੱਥੈ ਮੈਨੂੰ ਲਈ ਛਡਾਈ।
ਵਾਹਿਗੁਰੂ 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 ਵਾਹਿਗੁਰੂ।
ਉਹ ਮਾਲਕ ਨੇ ਭਾਈ ਮਰਦਾਨੇ ਨੂੰ ਵੀ ਬੜੀ ਥਾਵਾਂ ਤੇ ਰੱਖਿਆ, ਜਿਵੇਂ ਮੇਰੇ ਤੋਂ ਪਹਿਲਾਂ ਭਾਈ ਮਹਿੰਦਰ ਸਿੰਘ ਜੀ ਆਪ ਸੰਗਤ ਦੇ ਨਾਲ ਵਿਚਾਰਾਂ ਦੀ ਸਾਂਝ ਕਰ ਰਹੇ ਸਨ। ਜਦੋਂ ਕਿਸੇ ਨੇ ਚੁੱਕਿਆ ਹੋਵੇ, ਭਾਵ ਉਂਗਲੀ ਲਾਈ ਹੋਵੇ, ਕੰਨ ਰਸ ਕਿਸੇ ਨੂੰ ਦਿੱਤਾ ਹੋਵੇ, ਤੇ ਉਦੋਂ ਬਦੋ ਬਦੀ ਬੰਦਾ ਕਿਸੇ ਦੀ ਵਰਗਲਾਹਟ ਵਿੱਚ ਆ ਜਾਂਦਾ ਆ, ਚੁੱਕਿਆ ਜਾਂਦਾ ਆ, ਭਰੋਸਾ ਕਰ ਲੈਂਦਾ, ਭਾਵੇਂ ਉਹ ਭਰੋਸਾ ਜਾਇਜ਼ ਹੋਵੇ, ਭਾਵੇਂ ਗਲਤ ਹੋਵੇ।
ਸਤਿਗੁਰੂ ਸੱਚੇ ਪਾਤਸ਼ਾਹ ਕਰੇ ਕਿਰਪਾ।
ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਸਿੱਖ ਧਰਮ ਦੇ ਰਾਹੀਂ, ਜਿਨ੍ਹਾਂ ਦੇ ਬਾਬਤ ਭਾਈ ਗੁਰਦਾਸ ਜੀ ਲਿਖਦੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪ੍ਰਗਟ। ਸਟੇਜ ਤੇ ਪਹੁੰਚ ਕੇ ਆਪ ਸੰਗਤ ਦੇ ਨਾਲ ਕਵਿਤਾ ਦੀ ਸਾਂਝ ਪਾਏਗੀ। ਬੱਚੇ ਨੂੰ ਬੇਨਤੀ ਹੈ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ।
ਜਗ ਪਾਇਆ ਛੇਵਾਂ ਜਾਮਾ ਤੂੰ, ਹੱਥਾਂ ਵਿੱਚ ਫੜ ਲਈ ਤੇਗ ਬਾਬਾ ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ ਆਰ ਨਾਨਕ।
ਲੰਗਰ ਪ੍ਰਸ਼ਾਦਾ ਛਕ ਕੇ ਹੁਣ ਉੱਪਰ ਨੂੰ ਅਕਾਲ ਤਖਤ ਸਾਹਿਬ ਵੱਲ ਨੂੰ ਫੇਰ ਜਾ ਰਹੇ ਆਪਾਂ। ਬੱਸ ਬੜੀ ਹੋ ਰਹੀ ਆ। ਇੱਕ ਤਾਂ ਲੰਗਰ ਰੱਜ ਕੇ ਖਾਧਾ, ਉੱਪਰੋਂ ਬੱਸ ਹੋਈ ਪਈ ਆ। ਚੜ੍ਹਾਈ ਚੜ੍ਹਨੀ ਬੜੀ ਔਖੀ ਹੈ ਮੈਂ ਦੇਖੋ। ਹੌਲੀ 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 ਚੜ੍ਹੇ ਜਾਣਾ। ਉਹ ਫੁੱਟ ਸਟੈਪ ਵੀ ਲੈ ਸਕਦੇ ਆਪਾਂ। ਤੇ ਇੱਧਰ ਦੀ ਵੀ ਚੜ੍ਹਾਈ ਚੜ੍ਹੀ ਜਾਂਦੇ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ। ਓਏ ਹੋਏ, ਪ੍ਰਸ਼ਾਦਾ ਚ ਖਾ ਕੇ ਬੜਾ ਔਖਾ ਆ ਚੜ੍ਹਨਾ, ਪਰ ਬਾਬੇ ਦੇ ਜਨਮ ਦਿਨ ਤੇ ਰੌਣਕਾਂ ਬੜੀਆਂ ਅੱਜ। ਦੇਖੋ ਰੌਣਕ ਮੇਲਾ, ਵਾਹ, ਰੰਗ ਬੰਨੇ ਪਏ ਆ ਬਾਬਾ ਜੀ।
ਨਾ ਆਂਟੀ, ਪੁੱਛ ਲਓ ਗੱਲ ਕੀ ਕਰਨੀ ਆ।
ਜੀ। ਦਰਸ਼ਨ ਦਿਦਾਰੇ ਹੋ ਗਏ, ਲੰਗਰ ਪ੍ਰਸ਼ਾਦਾ ਛਕ ਲਿਆ, ਬਾਜ਼ਾਰ ਦੀ ਗੇੜੀ ਵੀ ਮਾਰ ਲਈ ਆ ਤੇ ਇਹ ਬਲੌਗ ਨੂੰ ਇਹ ਇੱਥੇ ਹੀ ਬੰਦ ਕਰਦੇ ਆ ਆਪਾਂ ਤੇ ਮਿਲਦੇ ਆ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਬਾਬਾ ਮਿਹਰ ਕਰੇ, ਹੁਣ ਆਪਾਂ ਕੰਮ ਦਾ ਵੀ ਬਲੌਗ ਨਾਲ ਪਾ ਦਈਏ। ਚਲੋ, ਜਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।